ਕੁਰਾਲੀ ਦੇ ਵਿੱਚ ਸ਼੍ਰੀ ਦੁਰਗਾ ਸ਼ਿਵ ਸ਼ਕਤੀ ਮੰਦਿਰ ਦੀ ਮੈਨੇਜਮੈਂਟ ਕਮੇਟੀ ਦਾ ਮੁੱਦਾ ਭਖਿਆ। ਇੱਕ ਮੈਨੇਜਮੈਂਟ ਕਮੇਟੀ ਨੇ ਦੂਜੀ ਕਮੇਟੀ ਤੇ ਲਗਾਏ ਬੇਅਦਬੀ ਕਰਨ ਦੇ ਇਲਜ਼ਾਮ। ਵਾਰਦਾਤ ਹੋਈ ਸੀਸੀਟੀਵੀ ਕੈਮਰੇ ਵਿੱਚ ਕੈਦ। ਪੁਲਿਸ ਨੇ ਕਿਹਾ ਕਿ ਬੇਅਦਬੀ ਨਹੀਂ ਹੋਈ, ਪਰ ਲੋਕਾਂ ਵੱਲੋਂ ਜਬਰੀ ਲੋਹੇ ਸਰੀਏ ਵੱਢੇ ਗਏ ਨੇ ਤੇ ਉੱਥੇ ਕਾਫੀ ਕੁਝ ਗਲਤ ਵੀ ਕੀਤਾ ਗਿਆ ਹੈ।
ਕਹਿੰਦੇ ਇਹਨਾਂ 'ਤੇ ਪੂਰੇ ਤੇ ਵੱਧ ਤੇ ਵੱਧ ਕਾਰਵਾਈ ਹੋਵੇ, ਜਿਹੜੇ ਇਹਨਾਂ ਨੂੰ ਪਤਾ ਲੱਗੇ ਕਿੱਥੇ ਭੇਜਿਆ ਜਾਵੇ, ਉੱਧਰ ਭੇਜਿਆ ਜਾਵੇ, ਜੰਮੂ ਕਸ਼ਮੀਰ ਕੋ ਨਹੀਂ ਭੇਜਿਆ ਜਾਵੇ ਇਹਨਾਂ ਦਾ ਹਵਾਲਾਤ ਜੇਲ੍ਹ ਮਾ।
ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਕੀ ਹੈ?
ਜੀ ਲਗਾਏ ਹੋਏ ਸੀ ਜੀ ਅੱਜ ਬੀਮ ਬ- ਬਣੇ ਹੋਏ ਸੀ, ਲੋਹਾ ਬੀਮ ਵੀ, ਈਟ ਊਟ ਸਭ ਕੱਟ ਗਏ ਔਰ ਰੇਤ ਸੀਮਿੰਟ ਸਭ ਕੁਝ ਸਾਰਾ ਖਰਾਬ ਕਰ ਗਏ, ਡੋਲ ਗਏ, ਤੇਲ ਡੋਲ ਗਏ।
ਇਹ ਸ਼ੋਭਾ ਯਾਤਰਾ 'ਚ ਗਈ ਤੇ ਹਰ ਕੀਰਤਨ 'ਚ ਗਈਆਂ ਵੀ ਤੀਆਂ। ਪਿੱਛੇ ਤੇ ਇੱਕ ਵਜੇ ਮੰਦਿਰ ਖੋਲ ਕੇ ਵੀ ਇੱਕ ਵਜੇ ਮੰਦਿਰ ਖੋਲ ਕੇ ਪੱਚੀ ਤੀਹ ਬੰਦੇ ਆ ਕੇ ਸਰੀਏ ਵੱਢਤੇ ਤੇ ਬੀਮ ਸਾਰੇ ਗੇਰ ਤੇ ਥੱਲੇ ਤੇ ਛੇ ਝੰਡੇ ਬੇਅਦਬੀ ਕਰੀ, ਲੱਤਾਂ ਮਾਰੀਆਂ।
ਝੰਡੇ ਝੁੰਡੇ ਸਭ ਗਏ।
ਸ਼ਨੀ ਦੇਵ ਦੇ ਜਿਹੜਾ ਮੰਦਿਰ ਹੈ, ਇਹ ਕਾਲੀ ਮਾਤਾ ਦਾ ਜਿਹੜਾ ਤੇਲ ਜਿੱਥੇ ਲੋਕ ਪਾਉਂਦੇ ਆ, ਉਹਨੂੰ ਲੱਤਾਂ ਮਾਰੀਆਂ ਨਾਲੇ ਉਹ।
कैबन में बैठा था उधर, आ, मेरा कैबन बना हुआ सामने ही, उधर बैठा हुआ था। तो ये तकरीबन सारे आए उरे और आके मिस्त्रियों को, यहाँ मिस्त्री लगे हुए थे, मिस्त्रियों को भगा दिया और उसमें कटर ला के सरिया वगैरह काटने लग गए। तो मेरी तो ड्यूटी है जी, मैंने फिर अपना इनको कमेटी वालों को, इनको सबको फ़ोन किया। ये तो।
ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਮੈਨੇਜਮੈਂਟ ਕਮੇਟੀ ਦਾ ਮੁੱਦਾ ਲਗਾਤਾਰ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਇੱਕ ਮੈਨੇਜਮੈਂਟ ਕਮੇਟੀ ਵੱਲੋਂ ਮੰਦਿਰ ਦੇ ਵਿੱਚ ਉਸਾਰੀ ਕੀਤੀ ਜਾ ਰਹੀ ਸੀ ਤਾਂ ਕੁਝ ਲੋਕਾਂ ਵੱਲੋਂ ਆ ਕੇ ਉੱਥੇ ਪਿੱਲਰ ਦੇ ਸਰੀਏ ਵੀ ਵੱਢੇ ਗਏ ਨੇ ਅਤੇ ਝੰਡੇ ਨੂੰ ਵੀ ਨੀਚੇ ਗੇਰਿਆ ਗਿਆ ਹੈ, ਜੋ ਕਿ ਸੀਸੀਟੀਵੀ ਦੇ ਵਿੱਚ ਸਾਫ਼-ਸਾਫ਼ ਕੈਦ ਵੀ ਹੋਇਆ ਹੈ। ਇੱਕ ਮੈਨੇਜਮੈਂਟ ਕਮੇਟੀ ਨੇ ਆਰੋਪ ਜੜੇ ਨੇ ਕਿ ਉੱਥੇ ਬੇਅਦਬੀ ਕੀਤੀ ਗਈ ਹੈ ਅਤੇ ਮਾਮਲਾ ਹੁਣ ਕੁਰਾਲੀ ਸਿਟੀ ਪੁਲਿਸ ਦੇ ਥਾਣੇ ਵਿੱਚ ਪੁੱਜ ਚੁੱਕਿਆ ਹੈ। ਪੁਲਿਸ ਦੇ ਕੁਰਾਲੀ ਦੇ ਸਿਟੀ ਦੇ ਐਸਐਚਓ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੇਅਦਬੀ ਨਹੀਂ ਹੋਈ, ਪਰ ਇਹ ਮਾਮਲਾ ਮੈਨੇਜਮੈਂਟ ਦੀ ਦੋ ਧਿਰਾਂ ਦੇ ਵਿੱਚ ਲੜਾਈ ਦਾ ਹੈ, ਜਿਸ ਨੂੰ ਲੈ ਕੇ ਇੱਕ ਧਿਰ ਵੱਲੋਂ ਉੱਥੇ ਸਰੀਏ ਵੱਢੇ ਗਏ ਨੇ, ਜੋ ਕਿ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਏ ਨੇ। ਫਿਲਹਾਲ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜੋ ਵੀ ਕਾਰਵਾਈ ਹੋਵੇਗੀ ਉਹਨਾਂ ਵੱਲੋਂ ਕੀਤੀ ਜਾਵੇਗੀ, ਉਹ ਉਹਨਾਂ ਨੇ ਕਿਹਾ ਹੈ। ਦਿਖਾਉਂਦੇ ਹਾਂ ਤੁਹਾਨੂੰ ਸੀਸੀਟੀਵੀ ਫੁਟੇਜ ਤੇ ਸੁਣਾਉਂਦੇ ਹਾਂ ਤੁਹਾਨੂੰ ਇੱਕ ਮੈਨੇਜਮੈਂਟ ਕਮੇਟੀ ਦਾ ਕੀ ਕਹਿਣਾ ਹੈ ਅਤੇ ਜੇਕਰ ਦੂਜੀ ਕਮੇਟੀ ਵੀ ਕੁਝ ਕਹਿਣਾ ਚਾਹੁੰਦੀ ਹੈ ਤਾਂ ਅਸੀਂ ਉਹਨਾਂ ਦਾ ਪੱਖ ਵੀ ਤੁਹਾਡੇ ਸਾਹਮਣੇ ਨਸ਼ਰ ਕਰਾਂਗੇ। ਪਰ ਫਿਲਹਾਲ ਜਦੋਂ ਦੂਜੀ ਧਿਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਰਾਬਤਾ ਕਾਇਮ ਨਹੀਂ ਹੋਇਆ। ਦਿਖਾਉਂਦੇ ਹਾਂ ਤੁਹਾਨੂੰ ਇੱਕ ਧਿਰ ਦਾ ਕੀ ਕਹਿਣਾ ਹੈ ਅਤੇ ਐਸਐਚਓ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਰੇ ਸ਼ਹਿਰ ਵਿੱਚ ਅੱਜ ਬਹੁਤ ਚਰਚਾ ਚੱਲੀ ਵੀ ਅਸੀਂ ਤਾਂ ਸ਼ੋਭਾ ਯਾਤਰਾ ਵਿੱਚ ਸੀਗੇ, ਨਹੀਂ ਤਾਂ ਉਰੇ ਹਜ਼ਾਰਾਂ ਹੀ ਬੰਦਾ ਇਕੱਠਾ ਹੋ ਜਾਂਦਾ। ਜਦ ਸਾਨੂੰ ਪਤਾ ਲੱਗਿਆ ਸੀ ਜਦੀ ਉਰੇ ਦੌੜੇ ਆਏ ਸੌ ਦੋ ਸੌ ਬੰਦਾ। ਤੇ ਇਸ ਕਰਕੇ ਜਿਹੜੀ ਬੇਅਦਬੀ ਇਹਨਾਂ ਨੇ ਕਰੀ ਹੈ, ਝੰਡਾ ਗਿਰ ਤੇ ਪੈਰਾਂ ਮਾ ਰੋਲ ਤੇ ਫਲਾਣਾ ਰੋਲ ਤੇ, ਇਹਨਾਂ ਨੂੰ ਪੁਲਿਸ ਵਾਲੇ ਆਏ ਆ ਕੇ ਮੁੜ ਕੇ, ਹਾਲਾਂਕਿ ਚਾਰ ਸੌ ਬਵੰਜਾ ਲੱਗਦੀ ਕਿਸੇ ਦੇ ਮਕਾਨ ਦੇ ਵਿੱਚ ਵੜ ਜੇ ਹਮਲਾ, ਤੁਸੀਂ ਵੀ ਆਪ ਜਾਣਦੇ ਹੋ ਪੱਤਰਕਾਰ ਸਾਰੇ। ਇਹਨਾਂ ਨੇ ਕੋਈ ਧਾਰਾ ਲਾਈ, ਕੋਈ ਇਹ ਨਹੀਂ ਆਈ, ਪਤਾ ਨਹੀਂ ਜਿੱਦਾਂ ਮਿਲਾਵਟ ਹੁੰਦੀ ਵਿੱਚ ਮੈਂ ਕਿਸੇ ਪੈਸੇ ਲਏ ਵੀ ਹੁੰਦੇ ਆ। ਸਭ ਤੋਂ ਬੜੀ ਤੇ ਬੜੀ ਧਾਰਾ ਲੱਗਦੀ ਹੈ। ਮੰਦਿਰ ਦੇ ਵਿੱਚ ਮੂਰਤੀ ਚੱਕ ਲੈ ਜਣੀ, ਤੋੜ ਦੇਣੀ, ਢੋਲਕੀ ਚੱਕ ਲੈ ਜਣੀ, ਕੋਈ ਚੰਗਾ ਕੰਮ ਥੋੜੀ ਹੈ।
ਢੋਲਕੀਆਂ ਚੱਕ ਲੈ
ਇਹੋ ਜਿਹੇ ਮੈਂਬਰਾਂ ਦਾ ਕਿਆ ਕਰਨਾ, ਕਾਹਦੇ ਖਾਤਰ ਬਣੇ ਵੇ ਇਹ?
ਪਹਿਲਾਂ ਵੀ ਸਾਰੇ
ਸਾਰੇ ਪੈਸੇ
ਮੈਂਬਰ ਹੈ ਜੀ ਵਿੱਚ ਕਮੇਟੀ
ਨਹੀਂ ਨਹੀਂ
ਕਮੇਟੀ ਦੇ ਮੈਂਬਰ ਜਦ ਨੌ ਸਾਲ ਤੇ ਮੈਂਬਰ ਹੀ ਨਹੀਂ, ਹੁਣ ਪੰਜ ਸਾਲ ਤੇ ਕੱਟੇ ਹੋਏ ਆ ਮੈਂਬਰ, ਨਵੀਂ ਕਮੇਟੀ ਬਣੀ ਵੀ ਹੈ, ਉਹ ਤਾਂ ਇੱਕ ਆਪਣੇ ਪੈਸੇ ਖਾਣੇ ਨੂੰ ਬਣੇ ਹੋਏ ਆ।
ਹੁਣ ਉਹਨਾਂ ਨੂੰ ਗੁੱਸਾ ਕਿਹੜੀ ਗੱਲ ਦਾ ਹੈ?
ਉਹਨਾਂ ਦੇ ਗੁੱਸਾ ਐਦਾਂ ਜਿਹੜਾ ਨਾ ਤਾਂ ਉਹਨਾਂ ਨੇ ਟੁੰਮਾਂ ਮੋੜੀਆਂ ਅੱਜ ਤੱਕ, ਨਾ ਬੈਂਕ ਦਾ ਪੈਸਾ ਮੋੜਿਆ, ਨਾ ਕੁਛ ਮੋੜਿਆ, ਨਾ ਦੁਕਾਨਾਂ ਦਾ ਕਿਰਾਇਆ।
ਮੰਦਰ ਬਣਾਤੇ ਛੱਬੀ ਸਾਲ ਉਹ ਖਾਂਦੇ,
ਛੱਬੀ ਸਾਲ ਹੋ ਗਏ, ਕਿੰਨੇ ਪੈਸੇ ਖਾ ਖਾ ਕੇ ਤੰਗ ਹੋਏ ਵੇ, ਕੋਈ ਹਿਸਾਬ ਨਹੀਂ, ਕੋਈ ਕਰਾਨੀ।
ਇਹ ਮੰਦਰ ਪੰਜ ਸਾਲ ਤੋਂ ਸਾਰਾ ਮੰਦਰ ਬਿੱਟੂ ਕੋਲ ਹੈ।
ਟੁੰਬਾਂ ਦੀ ਗੱਲ ਕਰੀ ਹੈ, ਕਿਹੜੇ ਗਹਿਣੇ ਹੈ?
ਲੇਡੀਜ਼ ਵੀ ਆਈ ਹੈ ਕਹਿੰਦੇ ਜੀ, ਬਹੁਤ ਲੇਡੀਜ਼ ਇਹ ਕਹਿੰਦੇ ਦਸ ਪੰਦਰਾਂ ਲੇਡੀਜ਼, ਦਸ ਪੱਚੀ ਬੰਦੇ ਤੇ ਵੀਹ ਡੰਡੇ ਲੈ ਕੇ ਕਹਿੰਦੇ ਜੀ ਇਹਨਾਂ ਦੇ ਸੁਣਨੇ ਤੇ ਆਏ ਆਪਾਂ ਤਾਂ ਅਸੀਂ ਤਾਂ ਉੱਧਰ ਤੇ ਆਏ ਸੁਣ ਕੇ। ਮੈਂ ਬੀਜੇਪੀ ਦਾ ਤੁਹਾਨੂੰ ਪਤਾ ਪ੍ਰਧਾਨ ਹੈ, ਚੇਅਰਮੈਨ ਵੀ ਰਿਹਾ, ਕੇਂਦਰ ਦਾ ਹੁਣ ਮੈਂਬਰ ਹੈ।
ਪ੍ਰਧਾਨ ਜੀ, ਤੁਸੀਂ ਬੀਜੇਪੀ ਸਰਕਾਰ ਦੇ ਵਿੱਚੋਂ ਬਹੁਤ ਅਹਿਮ ਅਹੁਦੇ ਆ, ਤੁਹਾਡੇ ਕੋਲ ਇੱਕ ਪਾਸੇ ਤਾਂ ਰਾਮ ਮੰਦਿਰ ਦਾ ਨਿਰਮਾਣ ਹੋ ਰਿਹਾ, ਦੂਜੇ
ਉਸੀ ਕਰਕੇ ਉਸੀ ਸ਼ਰਮ ਦੇ ਮਾਰੇ ਆਏ ਅਸੀਂ ਤਾਂ ਵੀ ਇਹਨਾਂ ਦੇ ਵੀ ਰਾਮ ਮੰਦਿਰ ਦੇ ਇੱਕ ਪਾਸੇ ਅਸੀਂ ਪ੍ਰੋਗਰਾਮ ਕਰ, ਇੱਕ ਪਾਸੇ ਝੰਡੇ, ਨਜਾਇਜ਼ ਫਾਇਦਾ ਲਿੱਤਾ ਇਹਨਾਂ ਨੇ, ਸਾਰੀ ਪਬਲਿਕ ਉੱਥੇ ਪਹੁੰਚੀ ਵੀ ਸੀ।
ਸਨਾਤਨ ਧਰਮ ਕਿਆ ਕਰੂਗਾ?
ਅੱਜ ਕੈਲਾਸ਼ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ, ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਉੱਧਰ ਪਹੁੰਚੀ ਹੋਈ ਸੀ,
ਉਸੀ ਦਾ ਨਜਾਇਜ਼ ਫਾਇਦਾ ਲਿੱਤਾ ਇਹਨਾਂ ਨੇ ਜੀ।
ਇਹ ਉਸੀ ਸਮੇਂ ਘਟਨਾ ਵਾਪਰੀ,
ਉਸੀ ਸਮੇਂ ਨਾ ਕਰੀ ਹੈ ਵੀ ਤਾਂ ਕਿ ਪਬਲਿਕ ਇੱਧਰ ਨਾ ਆ ਸਕੇ, ਉੱਧਰ ਹੀ ਪਤਾ ਲੱਗੇ ਲੋਕਾਂ ਨੂੰ ਉੱਧਰ। ਇਹਦਾ ਸਨਾਤਨੀ ਧਰਮ ਬੰਦੇ ਨਹੀਂ ਹੈਗੇ, ਤਾਂ ਮੁਸਲਮਾਨ ਹੈ ਜੀ।
ਹੁਣ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਕਹਿੰਦੇ ਇਹਨਾਂ ਪਾ ਪੂਰੇ ਤੇ ਵੱਧ ਤੇ ਵੱਧ ਕਾਰਵਾਈ ਹੋਵੇ, ਜਿਹੜੇ ਇਹਨਾਂ ਨੂੰ ਪਤਾ ਲੱਗੇ ਕਿੱਥੇ ਭੇਜਿਆ ਜਾਵੇ ਉੱਧਰ ਭੇਜਿਆ ਜਾਵੇ, ਜੰਮੂ ਕਸ਼ਮੀਰ ਕੋਲ ਨਹੀਂ ਭੇਜਿਆ ਜਾਵੇ ਇਹਨਾਂ ਦਾ ਹਵਾਲਾਤ ਜੇਲ੍ਹ।
ਕਾਰਵਾਈ ਨਹੀਂ ਹੁੰਦੀ ਤਾਂ ਕੀ ਐਕਸ਼ਨ ਲਿਆ ਜਾਊਗਾ ਜੀ?
ਇਹ ਤਾਂ ਜਾਮ ਲੱਗਣਾ ਹੀ ਪਿਆ, ਫਿਰ ਤਾਂ ਕੁਛ ਤਾਂ ਕਰਨਾ ਹੀ ਪਊਗਾ।
ਮਰਨ ਮਰਤ ਰੱਖਣੇ ਆ।
ਦੇਰ ਦਾ ਅਲਟੀਮੇਟਮ ਦੇ ਰਹੇ ਤੁਸੀਂ?
ਇਹ ਦੋ ਚਾਰ ਦਿਨ ਦੇ ਵੈਸੇ ਤਾਂ ਪਰਚਾ ਅੱਜੇ ਕਰ ਦੇਣਾ ਚਾਹੀਦਾ ਪੰਦਰਾਂ ਮਿੰਟ ਵਿੱਚ, ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਇਹ ਬਾਈ ਤਰੀਕ ਤੱਕ ਹੈ ਜੀ, ਬਾਈ ਤੇ ਬਾਅਦ ਅਸੀਂ ਪੂਰਾ
ਦਿਨ ਤਾਂ ਕੋਈ ਹੈ ਨਹੀਂ, ਦਿਨ ਤਾਂ ਠੰਡੇ ਕਰਨ ਕੰਮ ਕਰਨੇ ਵਾਲਾ ਹੁੰਦਾ, ਤਾਂ ਹੁਣ ਨੂੰ ਤਾਂ ਘਰ ਤੇ ਭੱਜੇ ਪਾਉਣਾ ਚਾਹੀਦਾ, ਉਹਨਾਂ ਨੂੰ ਅਰੈਸਟ ਹੋਣੇ ਚਾਹੀਦੇ, ਵਾਰੰਟ ਹੋਣੇ ਚਾਹੀਦੇ। ਹਾਲ ਤੱਕ ਪੁਲਿਸ ਨੇ ਕੋਈ ਬੰਦਾ ਨਹੀਂ ਫੜਿਆ।
ਵਿੱਚ ਤੁਹਾਡੇ ਕਿਸੇ ਮੈਂਬਰ ਦੀ ਕੋਈ ਗੱਲਬਾਤ ਤਾਂ ਨਹੀਂ ਹੋਈ ਉਹਨਾਂ ਨਾਲ ਵੀ ਕਾਹਤੇ ਜਿਹੜੀ ਘਟਨਾ ਨੂੰ ਅੰਜਾਮ?
ਕੋਈ ਗੱਲਬਾਤ ਹੈ ਹੀ ਨਹੀਂ, ਬੰਦੇ ਗੱਲਬਾਤ ਤਾਂ ਕਿਆ ਹੋਣੀ ਹੈ ਹੀ ਨਹੀਂ। ਤੇ
ਅਸੀਂ ਤਾਂ ਦੇਖੋ ਮੈਂਬਰ ਨਹੀਂ, ਫਿਰ ਵੀ ਅਸੀਂ ਆ ਕੇ ਕਹਿੰਦੇ ਵੀ ਇਹਨਾਂ ਗਲਤ ਕੰਮ ਕੀਤਾ ਜੋ ਕੀਤਾ ਇਹਨਾਂ ਨੇ।
ਮੇਰਾ ਨਾਮ ਪੂਜਾ ਬੰਸਲ ਹੈ, ਮੰਦਿਰ ਦੀ ਪ੍ਰਧਾਨ ਹੈ ਜੀ। ਹਾਂਜੀ।
ਕਿਹੜੇ ਮੰਦਿਰ ਦੀ?
ਦੁਰਗਾ ਸ਼ਿਵ ਸ਼ਕਤੀ ਮਹਿਲਾ ਮੰਦਿਰ।
ਅੱਜ ਕੀ ਗੱਲ ਹੋਈ ਹੈ ਜੀ? ਆਪ
ਅੱਜ ਅਸੀਂ ਕੀਰਤਨ ਕਰਨ ਗਏ ਹੋਏ ਸੀ ਜੀ। ਉਸ ਤੋਂ ਬਾਅਦ ਅਸੀਂ ਸ਼ੋਭਾ ਯਾਤਰਾ ਨਿਕਲ ਰਹੀ ਹੈ, ਉਹਦੇ 'ਚ ਵੀ ਸ਼ਾਮਿਲ ਸੀ। ਪਿੱਛੋਂ ਉਹ ਕੰਮ ਕਰ ਚੁੱਕੇ ਕਰਕੇ ਗਏ ਹੈ ਜੀ ਸਾਰਾ।
ਕੀ ਹੋਇਆ ਜੀ, ਕੀ ਘਟਨਾ ਵਾਪਰੀ, ਸਾਰੀ ਜਾਣਕਾਰੀ ਦਿਓ ਜੀ।
ਹਾਂ, ਮਿਸਤਰੀ ਲਗਾਏ ਹੋਏ ਸੀ ਜੀ ਅੱਜ, ਬੀਮ ਬ- ਬਣੇ ਹੋਏ ਸੀ, ਲੋਹਾ ਬੀਮ ਵੀ, ਈਟ ਊਟ ਸਭ ਕੱਟ ਗਏ ਔਰ ਰੇਤ ਸੀਮਿੰਟ ਸਭ ਕੁਝ ਸਾਰਾ ਖਰਾਬ ਕਰ ਗਏ, ਡੋਲ ਗਏ, ਤੇਲ ਡੋਲ ਗਏ।
ਕਿੰਨਾ ਨੇ ਡੋਲਿਆ ਹੈ ਜੀ?
ਕੁੜੀ ਕਹਿੰਦੇ ਆ, ਕੁੜੀ ਨੇ ਗੇਰਿਆ ਜੀ। ਅਸੀਂ ਤੇ ਕੋਈ ਹੈ ਨਹੀਂ ਸੀ ਨਾ ਇੱਥੇ।
ਬਾਹਰ ਤੇ ਆਈ ਵੀ ਕੁੜੀ?
ਹਾਂਜੀ, ਬਾਹਰ ਤੋਂ ਆਈ ਹੋਈ ਹੈ ਜੀ।
ਮੂਵੀ ਬਣਾਈ ਵੀ ਕੋਈ?
ਹਾਂਜੀ।
ਇੱਕ ਹੀ ਕੁੜੀ ਹੈ ਜੀ?
ਹਾਂਜੀ।
ਇੱਕ ਕੁੜੀ ਨੇ ਸਾਰੇ ਬੀਮ ਵਗੈਰਾ ਕੱਟੇ ਹੈ ਜੀ?
ਨਹੀਂ, ਬੀਮ ਤੇ ਕਾਫੀ ਜਣੇ, ਵੀਹ ਇੱਕੀ ਜਣੇ ਸੀ ਜੀ।
ਬੀਮ ਤਾਂ ਉਹਨਾਂ ਨੇ ਕੱਟੇ ਆ, ਜੈਂਟਸ ਨੇ।
ਉਹ ਲੋਕ ਕੌਣ ਸੀ ਜੀ?
ਕੌਣ ਕੌਣ ਸੀ?
ਸੰਦੀਪ।
ਹਾਂ, ਸੰਦੀਪ, ਬਿੱਟੂ, ਗਾਮਾ।
ਗਾਮਾ।
ਔਰ ਕਮੇਚੀ ਪੂਨਮ, ਕਰਮਚੰਦ ਦਾ ਮੁੰਡਾ।
ਕਮੇਚੀ,
ਮੈਚੀ ਦਾ ਮੁੰਡਾ।
ਪ੍ਰਧਾਨ ਜੀ, ਕਾਰਨ ਕੀ ਹੈ, ਕਿਉਂ ਕੱਟੇ ਗਏ ਜੀ ਉਹਨਾਂ ਵੱਲੋਂ?
ਕਾਰਨ ਗਏ ਜੀ, ਇਹ ਪਹਿਲਾਂ ਮੰਦਰ ਕਮੇਟੀ ਸੀ ਇਹ ਬਣੀ ਵੀ। ਸੰਜੀਵ ਕੁਮਾਰ ਟੋਨੀ ਮੇਰਾ ਨਾਮ ਹੈ, ਮੈਂ ਐਕਸ ਐਮਸੀਐਸ ਵਾਰਡ ਦਾ।
ਅੱਜ ਜਿਹੜੀ ਘਟਨਾ ਵਾਪਰੀ ਹੈ ਮੰਦਿਰ ਦੇ ਵਿੱਚ, ਕਿਸੇ ਵੱਲੋਂ ਜਿਹੜੇ ਬੀਮ ਵਗੈਰਾ ਕੱਟੇ ਗਏ ਹੈ ਜੀ, ਜਾਣਕਾਰੀ ਦਿਓਗੇ ਕੀ ਘਟਨਾ ਹੈ ਜੀ, ਕਿਹਨਾਂ ਵੱਲੋਂ ਜਿਹੜੀ ਇਹ ਕੀਤਾ ਗਿਆ ਜੀ?
ਹਾਂਜੀ, ਬੇਨਤੀ ਇਹ ਹੈ ਜੀ, ਪਹਿਲਾਂ ਤਾਂ ਅਸੀਂ ਕੱਲ ਪਰਸੋਂ ਪੁਲਿਸ ਨੂੰ ਐਪਲੀਕੇਸ਼ਨ ਦੇਣ ਗਏ ਤੇ ਵੀ ਇਹ ਮੰਦਰ ਸਾਨੂੰ ਖਤਰਾ ਵੀ ਮੰਦਰ ਦੇ ਇਹ ਨੁਕਸਾਨ ਕਰੂੰਗੇ। ਅਸੀਂ ਉਹਨਾਂ ਨੂੰ ਐਪਲੀਕੇਸ਼ਨ ਦੇ ਆਏ ਮੁਨਸ਼ੀ ਨੂੰ। ਅੱਜ ਜੀ ਕਿਆ ਕਰ, ਅਸੀਂ ਪਪਰਾਲੀ ਕੰਮ ਲਾਇਆ ਵਾ ਤਾਂ ਇਹ ਸ਼ੋਭਾ ਯਾਤਰਾ 'ਚ ਗਈ ਤੇ ਹਰ ਕੀਰਤਨ 'ਚ ਗਈਆਂ ਵੇ ਤੀਆਂ। ਪਿੱਛੇ ਤੇ ਇੱਕ ਵਜੇ ਮੰਦਰ ਖੋਲ ਕੇ ਵੀ ਇੱਕ ਵਜੇ ਮੰਦਰ ਖੋਲ ਕੇ ਪੱਚੀ ਤੀਹ ਬੰਦੇ ਆ ਕੇ ਸਰੀਏ ਵੱਢਤੇ ਤੇ ਬੀਮ ਸਾਰੇ ਗੇਰ ਤੇ ਥੱਲੇ ਤੇ ਛੇ ਝੰਡੇ, ਬੇਅਦਬੀ ਕਰੀ, ਲੱਤਾਂ ਮਾਰੀਆਂ।
ਝੰਡੇ ਝੁੰਡੇ ਸਭ।
ਸ਼ਨੀ ਦੇ ਦੇ ਜਿਹੜਾ ਮੰਦਰ ਹੈ, ਕਾਲੀ ਮਾਤਾ ਦਾ ਜਿਹੜਾ ਤੇਲ ਜਿੱਥੇ ਲੋਕ ਪਾਉਂਦੇ ਆ, ਉਹਨੂੰ ਲੱਤਾਂ ਮਾਰੀਆਂ, ਨਾਲੇ ਉਹ ਗੇਰ ਤੇ।
ਪਤਾ ਲੱਗਿਆ ਪੰਡਤ ਜੀ ਵੀ ਅੰਦਰ?
ਪੰਡਤ ਜੀ ਅੰਦਰ ਬੰਦ ਕਰਤੇ ਇੱਥੇ ਪਿੱਛੇ। ਤੇ ਤੇ ਕਹਿਣ ਆ ਗੇਟ ਖੋਲੋ ਜੀ, ਫਲਾਨਾ ਖੋਲੋ, ਕਿਸੇ ਨੇ ਗੇਟ ਨਹੀਂ ਖੋਲ੍ਹਿਆ, ਫਿਰ ਧੱਕੇ ਨਾਲ ਆਪੇ ਗੇਟ ਖੋਲ੍ਹ ਲਏ। ਤੇ ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ, ਕੋਈ ਸਾਡਾ ਕਿਸੇ ਨੇ ਸੁਣੀ ਨਹੀਂ।
ਕੌਂਸਲਰ ਸਾਹਿਬ, ਕਾਰਨ ਕੀ ਹੈ, ਕਿਹੜੇ ਲੋਕ ਸੀ, ਕਿਉਂ ਜਿਹੜਾ ਇਹ ਸਾਰੇ ਜਿਹੜੇ ਘਟਨਾ ਨੂੰ ਅੰਜਾਮ ਉਹਨਾਂ ਵੱਲੋਂ ਦਿੱਤਾ ਗਿਆ ਜੀ?
ਇਹ ਜੀ ਪਿਛੇ ਛੱਬੀ ਸਾਲ ਪਹਿਲਾਂ ਇਹ ਪ੍ਰਧਾਨ ਰਹੇ ਮੰਦਿਰ ਦਾ।
ਜੀ, ਕੌਣ ਜੀ?
ਤਰਸੇਮ ਚੰਦ ਜੀ, ਹਰ ਬਿੱਟੂ ਜੀ। ਇਹ ਇਹਨਾਂ ਨੂੰ ਜੀ ਛੱਬੀ ਸਾਲ ਪ- ਉਨ- ਦੋ ਹਜ਼ਾਰ ਉੱਨੀ ਚ ਲੋਕਾਂ ਨੇ ਪੈਸੇ ਹਿਸਾਬ ਮੰਗਿਆ, ਫਿਰ ਨਹੀਂ ਇਹ ਆਏ ਹੋਏ, ਅਜਲਾਸ ਬੁਲਾਇਆ, ਅਜਲਾਸ ਦੇ ਵਿੱਚ ਪੂਜਾ ਬੰਸਲ ਨੂੰ ਪ੍ਰਧਾਨ ਬਣਾ ਤਿਆ।
ਇਜਲਾਸ ਨਿਕਾਲ।
ਹੁਣ ਦੋ ਹਜ਼ਾਰ ਉੱਨੀ ਤੇ ਪੂਜਾ ਬੰਸਲ ਕੰਮ ਕਰ ਰਹੀ ਹੈ ਮੰਦਿਰ ਦੇ ਵਿੱਚ। ਇਹਨਾਂ ਨੇ ਕੋਰਟ 'ਚ ਕੇਸ ਪਾਇਆ ਵਾ ਵੀ ਸਾਡੇ ਬਿਆਨ ਦਿੱਤੇ ਹੈ ਵੀ ਹਾਂ, ਇਹ ਉੱਨੀ ਤੋਂ ਪੂਜਾ ਬੰਸਲ ਕੰਮ ਕਰਾ ਰਹੀ ਹੈ ਮੰਦਿਰ ਦਾ ਲੋਕਾਂ ਦੇ ਪੈਸਿਆਂ ਦੇ ਨਾਲ। ਸੋ ਉਹਦੀ ਉਹਦੀ ਨਕਲ ਵੀ ਅਸੀਂ ਥਾਣੇ ਉਹਦੀ ਨਕਲ ਵੀ ਅਸੀਂ ਥਾਣੇ 'ਚ ਦੇ ਆਏ ਹਾਂ।
ਜਿਹੜੀ ਇਹ ਘਟਨਾ ਹੋਈ ਹੈ, ਇਹਦੀ ਕੋਈ ਲਿਖਤੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ?
ਪੁਲਿਸ ਨੂੰ ਦੇ ਕੇ ਆਏ ਜੀ ਪਰਸੋਂ, ਨਾਲੇ ਕਾਪੀ ਲਾ ਕੇ ਦੇ ਕੇ ਆਏ ਆ, ਨਾਲੇ ਮੰਦਿਰ ਕਮੇਟੀ, ਨਾਲੇ ਰੈਜੂਲੇਸ਼ਨ ਪਾ ਕੇ ਦੇ ਕੇ ਆਏ ਆ।
ਹੁਣ ਤੱਕ ਕੋਈ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ, ਆ ਕੇ ਚਲੇ ਜਾਂਦੇ ਵੀ ਸਵੇਰ ਨੂੰ ਦਸ ਵਜੇ ਆਇਓ ਉੱਥੇ।
ਨਹੀਂ, ਜਿਹੜੀ ਅੱਜ ਘਟਨਾ ਹੋਈ ਹੈ ਉਹਦੀ-
ਅੱਜ ਬਾਰੇ ਆ ਕੇ ਕੋਈ ਹੈ ਹੀ ਨਹੀਂ ਦਾ ਮੰਦਿਰ 'ਚ।
ਹੁਣ ਸ਼ਿਕਾਇਤ ਦਈਏ ਜੀ?
ਹੁਣ ਸ਼ਿਕਾਇਤ ਹੁਣ ਆਏ ਬ- ਪੁਲਿਸ ਵਾਲੇ ਹੁਣ ਆਏ ਤੇ ਕਹਿੰਦੇ ਵੀ ਸਾਨੂੰ ਦਰਖਾਸਤ ਦਿਓ। ਅਸੀਂ ਦਰਖਾਸਤ ਤਾਂ ਪਹਿਲਾਂ ਹੀ ਦਿੱਤੀ ਵੀ ਹੈ। ਤੇ ਹੁਣ ਕਹਿੰਦੇ ਫੇਰ ਆਏ ਦਸ ਵਜੇ ਆਇਓ। ਦੱਸੋ, ਐਡਾ ਬੜਾ ਨੁਕਸਾਨ ਕਰਤਿਆ, ਕੌਣ ਭਰੂਗਾ?
ਜੇਕਰ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ ਤਾਂ ਤੁਹਾਡਾ ਨੈਕਸਟ ਸਟੈਪ ਕੀ ਹੈ?
ਅਸੀਂ ਜੀ ਸ- ਸਾਰੇ ਚੌਂਕ 'ਚ, ਚੌਂਕ ਦੇ ਵਿੱਚ ਜਾਮ ਲਾਉਂਗੇ ਤੇ ਸਾਰਾ ਸ਼ਹਿਰ ਬੰਦ ਕਰਾਉਂਗੇ ਤੇ ਜੋ ਸਾਤੇ ਹੋ ਸਕਿਆ ਉਹ ਕਰੂੰਗੇ, ਮਰਨ ਵਰਤ ਰੱਖੂਗੇ, ਮਰਨ ਤੱਕ ਜਾਉਂਗੇ ਅਸੀਂ।
ਉਰੇ ਜੀ ਕੈਮਰੇ ਤਾਂ ਲੱਗੇ ਹੋਣੇ ਜੀ?
ਕੈਮਰੇ ਲੱਗੇ ਹੋਏ, ਸਾਰੀ ਰਿਕਾਰਡਿੰਗ ਹੈ ਜੀ, ਸਾਰੀ ਰਿਕਾਰਡਿੰਗ ਹੈ, ਇਕੱਲੇ ਇਕੱਲੇ ਦੀ ਰਿਕਾਰਡਿੰਗ ਹੈ। ਜਿਹੜਾ ਜਿਹੜਾ ਝੂਠ ਕੋਈ ਨਹੀਂ ਬੋਲਣਾ, ਜਿਹੜਾ ਜਿਹੜਾ ਮੰਦਿਰ ਦੇ ਵਿੱਚ ਹੋਊਗਾ ਰਿਕਾਰਡਿੰਗ, ਉਹਦਾ ਨਾਮ ਲਵਾਂਗੇ, ਹੋਰ ਕਿਸੇ ਦਾ ਨਾਮ ਨਹੀਂ ਲਵਾਂਗੇ।
मैं दुर्गा शिव शक्ति मंदिर का पुजारी हूँ जी और चार साल हो गए, पा- वो पांचवा चल रहा है उस टाइम। तो पहले भी मेरे पिताजी ने सेवा करी उरे।
ਪੰਡਿਤ ਜੀ, ਜਿਹੜੀ ਅੱਜ ਘਟਨਾ ਵਾਪਰੀ ਹੈ, ਜਾਣਕਾਰੀ ਦੇਵੋਗੇ ਜੀ ਉਸ ਬਾਰੇ?
हाँ जी, मैं अपने कैबिन में बैठा था उधर, अ, मेरा कैबिन बना हुआ सामने ही, उधर बैठा हुआ था। तो ये तकरीबन सारे आए उरे और आके मिस्त्रियों को, यहाँ मिस्त्री लगे हुए थे, मिस्त्रियों को भगा दिया और उसमें कटर ला के सरिया वगैरह काटने लग गए। तो मेरी तो ड्यूटी है जी, मैंने फिर अपना इनको कमेटी वालों को, इनको सबको फ़ोन किया। ये तो कीर्तन करन गई हुई थी, फिर वहाँ से अभी आई हैं सारी मंडली वाली।
ਤੁਹਾਡੀ ਗੱਲਬਾਤ ਹੋਈ ਹੈ ਉਹਨਾਂ ਦੇ ਨਾਲ? ਤੁਸੀਂ ਪੁੱਛਿਆ ਵੀ ਕੀ ਕਾਰਨ ਹੈ, ਕਿਉਂ ਕੱਟੇ ਜਾ ਰਹੇ?
ना ना मेरे नाल नहीं, मैं मैं बाहर ही नहीं आया, मैं उत्ते अंदर ही बैठा रहा।
ਡਰਦੇ ਮੇਰੇ ਬਾਹਰ ਨਹੀਂ ਆਇਆ।
हाँ जी, मैं तो देखो क्यों, मैं तो पुजारी हूँ मंदिर का। वो आए, इनकी लड़ाई चल रही है, जो भी हो रहा है कुछ भी, मैं तो अंदर से ही अपना देखता रहा। इनको मेरी ड्यूटी थी, मैं फ़ोन करता रहा, मैंने सबको फ़ोन कर दिया।
ਤੁਹਾਡੇ
हाँ जी। है जी।
ਹਾਂ ਹਾਂ,
हाँ, कटर था जी, कटर वो तार लगाई वहाँ से, डंडे से कटर ला के वो, वो तोड़े थे इन्होंने, सरिया वगैरह कटे थे।
ਡੰਡੇ ਵੀ ਤੇ
हाँ, डंडे डुंडे तो पाए तो थे जी उरे।
ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ?
ना, मैं तो अंदर बैठा था जी, अंदर से देखता रहा।
ਸੋ ਕਿੰਨੇ ਸਮੇਂ ਬਾਅਦ ਜਿਹੜੇ ਦੂਸਰੇ ਮੈਂਬਰ ਆਏ ਜੀ ਉਰੇ?
ये तो अब आए हैं अभी पाँच पाँच साढ़े पाँच बजे आए हैं जी सारे।
ਸਾਢੇ ਪੰਜ,
ये बाहर थे सारे, कोई था नहीं उरे मेंबर।
ਇੱਕ ਇੱਕ ਵਜੇ ਤੀੜੇ ਗਏ ਤੇ
एक बजे के तीड़े गए हुए थे कीर्तन करने। जो माताएं मंडली वाली इस मंदिर की जो करता धरता हैं वो अपने वहाँ गई हुई थी कीर्तन करने तीड़े।
ਜੀ
फिर इनको फ़ोन किया कीर्तन में, उन्होंने फ़ोन नहीं चक्के। फिर मैं आ, कमेटी बनी हुई है इस मंदिर की, उनको फ़ोन किया तो इन्होंने एक दो ने फ़ोन चक्के, ये भी बाहर थे।
ਜੀ।
तो साढ़े पाँच बजे आए, सारे इकट्ठे हुए हैं।
ਸਾਢੇ ਪੰਜ ਵਜੇ ਆਏ।
आके मेरे को पूछा क्या हुआ क्या नहीं हुआ, तो ऐसे भी तो मैंने बता दी, मैं तो अंदर बैठा हुआ था जी। ऐसे ऐसे आए सारे, बोर्ड बार्ड खोलने लगे हुए थे, सारे करने लगे हुए थे।
ਬੋਰਡ ਤੋੜਿਆ
ਪੰਡਿਤ ਜੀ, ਕੋਈ ਮੂਰਤੀ ਵੀ ਲੈ ਕੇ ਗਏ ਲੋਕ?
जो मैंने देखा वो तो एक कीर्तन की जो माता की मूर्ति रखी हुई है ना, उसको ले जाते हैं अंदर से। मेरे को कहा ले जाए, मैं ले जाओ भाई, और ला के रख भी जाते हैं।
आपसे पूछा गया, पूछा उन्होंने मूर्ति के बारे आपसे पूछा भी आप मूर्ति लेकर जा रहे हैं?
किसकी? हम मूर्ति के बारे में पूछा था, मैं कहा मैं तो कुछ नहीं कह सकता, थोड़ी मर्जी है, तुम ले जाओ, थोड़ी इच्छा है।
हम्म ਇੱਕੇ ਮੂਰਤੀ ਲੈ ਕੇ ਗਏ ਜੀ?
हाँ, एक ही मूर्ति।
ਢੋਲਕੀਆਂ ਵੀ, ਢੋਲਕੀਆਂ ਵੀ ਦੱਸ
ਕੋਈ ਅ, ਇਹ ਵੀ ਕਿਹਾ ਗਿਆ ਜੀ ਉਰੇ ਕੋਈ ਤੇਲ ਵਗੈਰਾ ਜਿਹੜਾ ਡੋਲਿਆ ਗਿਆ ਜੀ, ਕਿਹਨਾਂ ਵੱਲੋਂ ਡੋਲਿਆ ਗਿਆ ਜੀ?
हाँ, काली माता का तेल है जी यहाँ पर, और काफ़ी डुलिया हुआ है।
ਜਿਹੜਾ ਤੇਲ ਸੰਗਤ ਚੜਾਉਂਦੀ ਹੈ ਜੀ?
हाँ जी हाँ जी।
ਅੱਛਾ ਜੀ
मैं फिर पता क्या हुआ, फिर दो ढाई बजे करीब मैं खाना खाने चला जाता हूँ, मैं उधर चला गया खाना खाने घर, तो आके देखा तेल वगैरह भी डुलिया पे और।
ਜੀ।
ਠੀਕ ਹੈ, ਚਲੋ ਠੀਕ ਹੈ।
ਬਸ ਜੀ, ਹੋਰ ਕੋਈ?
ਸਰ, ਦੁਰਗਾ ਸ਼ਿਵ ਸ਼ਕਤੀ ਮੰਦਿਰ ਦੇ ਵਿੱਚ ਕੁਝ ਤੋੜ-ਫੋੜ ਦੀਆਂ ਘਟਨਾਵਾਂ ਦੀ ਗੱਲ ਸਾਹਮਣੇ ਆਈ ਹੈ ਤੇ ਉੱਥੇ ਦੀ ਜਿਹੜੀ ਕਮੇਟੀ ਹੈਗੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਵੀ ਇਹ ਦੋਸ਼ ਲਗਾਏ ਹੈ ਕਿ ਵੀ ਅਹ, ਜੋ ਕਾਰਵਾਈ ਹੈ ਉਹ ਕੀਤੀ ਵੀ ਜਾ ਰਹੀ ਹੈ। ਕੀ ਕਹਿਣਾ ਚਾਹੁੰਦੇ ਹੋ?
ਆ ਹਾਂਜੀ, ਇਸ ਦੇ ਰਿਗਾਰਡਿੰਗ ਕੱਲ੍ਹ ਸਾਨੂੰ ਇੱਕ ਕੰਪਲੇਂਟ ਥਾਣੇ ਵਿੱਚ ਮਸੂਲ ਹੋਈ ਸੀਗੀ ਵੀ ਦਿਰਵਾ ਸ਼ਿਵ ਦੁਰਗਾ ਸ਼ਿਵ ਸ਼ਕਤੀ ਮੰਦਿਰ ਜਿਹੜਾ ਕੁਰਾਲੀ ਦਾ ਹੈਗਾ, ਉੱਥੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਤੋੜ ਭੰਨ ਕੀਤੀ ਗਈ ਹੈਗੀ ਆ, ਹੋਰ ਵੀ ਨੁਕਸਾਨ ਕੀਤਾ ਗਿਆ ਹੈ। ਅਤੇ ਇਸ
ਇਹਦੇ ਵਿੱਚ ਕੋਈ ਅਹ, ਮੂਰਤੀਆਂ ਵਗੈਰਾ ਦੀ ਵੀ ਤੋੜ-ਫੋੜ ਹੋਈ ਹੈ ਜਾਂ ਕਿਵੇਂ ਜੀ?
ਹਾਂਜੀ, ਮੈਂ ਉਹੀ ਕਹਿ ਰਿਹਾ, ਸਾਨੂੰ ਕੰਪਲੇਂਟ ਇਸ ਦੇ ਰਿਗਾਰਡਿੰਗ ਹੀ ਮਸੂਲ ਹੋਈ ਸੀ ਵੀ ਕੋਈ ਮੂਰਤੀਆਂ ਦੀ ਤੋੜ ਭੰਨ ਕੀਤੀ, ਬਟ ਮੌਕਾ 'ਤੇ ਜਾ ਕੇ ਅਸੀਂ ਵੈਰੀਫਾਈ ਕੀਤਾ, ਮੈਂ ਖੁਦ ਆਪ ਜਾ ਕੇ ਵੈਰੀਫਾਈ ਕੀਤਾ, ਉੱਥੇ ਸੀਸੀਟੀਵੀ ਫੁਟੇਜ ਚੈੱਕ ਕੀਤੀ। ਉਹ ਫੁਟੇਜ ਮੈਂ ਜਿਹੜੀ ਕੰਪਲੇਨੈਂਟ ਪਾਰਟੀ ਹੈਗੀ ਉਹਨਾਂ ਨੂੰ ਵੀ ਚੈੱਕ ਕਰਵਾਈ ਹੈਗੀ ਵੀ ਇੱਥੇ ਕੋਈ ਮੂਰਤੀਆਂ ਦੇ ਸੰਬੰਧੀ ਕੋਈ ਵੀ ਨੁਕਸਾਨ ਹੈ ਨਹੀਂ ਹੈ ਜੀ, ਕੋਈ ਅਫਵਾਹ ਸੀਗੀ ਇਹ, ਉੱਥੇ ਕਿਸੇ ਵੀ ਕੋਈ ਮੂਰਤੀ ਦੀ ਤੋੜ ਭੰਨ ਜਾਂ ਫਿਰ ਕੋਈ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਕੀਤਾ ਗਿਆ।
ਕੋਈ ਪਿੱਲਰ ਵਗੈਰਾ ਦੀ?
ਹਾਂਜੀ ਬਿਲਕੁਲ, ਉੱਥੇ ਇੱਕ ਕੰਸਟਰਕਸ਼ਨ ਹੋ ਰਹੀ ਸੀ, ਐਕਚੁਅਲੀ ਇਹਨਾਂ ਦਾ ਥੋੜ੍ਹਾ ਕੋਈ ਮੈਨੇਜਮੈਂਟ ਨੂੰ ਲੈ ਕੇ ਆਪਸ ਦੇ ਵਿੱਚ ਡਿਸਪਿਊਟ ਚੱਲਦਾ ਆ ਰਿਹਾ ਲੰਮੇ ਸਮੇਂ ਤੋਂ, ਅਤੇ ਉਸੇ ਰਿਗਾਰਡਿੰਗ ਕੰਸਟਰਕਸ਼ਨ ਹੋ ਰਹੀ ਸੀ ਉੱਥੇ, ਉਹ ਕੁਛ ਪਿੱਲਰ ਕੰਸਟਰਕਟ ਕਰ ਰਹੇ ਸੀਗੇ। ਜਿਹੜੀ ਪਹਿਲੇ ਵਾਲੀ ਮੈਨੇਜਮੈਂਟ ਸੀਗੀ ਉਹਨਾਂ ਨੇ ਆ ਕੇ ਉੱਥੇ ਜਿਹੜਾ ਕੰਮ ਸੀਗਾ ਉਹਦੇ ਵਿੱਚ ਵਿਘਨ ਪਾਇਆ ਹੈਗਾ ਜੀ, ਉਹ ਆਪਾਂ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਵੈਰੀਫਾਈ ਕਰ ਲਿਆ, ਜਿਸ ਸੰਬੰਧੀ ਆਪਾਂ ਮੰਦਿਰ ਦਾ ਜਿਹੜਾ ਮੌਜੂਦਾ ਟਰਸਟ ਹੈਗਾ ਉਹਨਾਂ ਪਾਸੋਂ ਇੱਕ ਕੰਪਲੇਂਟ ਆਪਾਂ ਲੈ ਲਈ ਹੈ ਜੀ।
ਤੇ ਉਸ ਸੰਬੰਧੀ ਜਾਂਚ ਚੱਲ ਰਹੀ ਹੈਗੀ, ਸੀਨੀਅਰ ਅਫਸਰ ਵਾਲਾਂ ਦੀ ਆਪਾਂ ਨੌਲੇਜ 'ਚ ਲਿਆਤਾ ਜੀ। ਤੇ
ਤੇ ਸਰ, ਜਿਹੜੀਆਂ ਅਫਵਾਹਾਂ ਫੈਲਾ ਰਹੇ ਆ ਮੂਰਤੀਆਂ ਦੇ, ਉਹਨਾਂ ਬਾਰੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ?
ਮੈਂ ਇਹੀ ਅਪੀਲ ਕਰਾਂਗਾ ਵੀ ਬੜੇ ਅ, ਕੁਰਾਲੀ ਸਾਡਾ ਬੜਾ ਇੱਕ ਸ਼ਾਂਤ ਸ਼ਹਿਰ ਹੈਗਾ ਏ, ਬੜੇ ਉਰੇ ਸਮੁੱਚੇ ਜਿੰਨੇ ਵੀ ਸਾਡੇ ਸੋਸ਼ਲ ਬੰਦੇ ਹੈਗੇ ਸਭ ਪੜ੍ਹੇ ਲਿਖੇ ਅਤੇ ਸੋਚ ਸਮਝਦਾਰ ਹੈਗੇ ਆ, ਵੀ ਇਹੋ ਜਿਹੀਆਂ ਅਫਵਾਹਾਂ ਨੂੰ ਅ, ਅ, ਮੱਦੇਨਜ਼ਰ ਰੱਖਦੇ ਅੱਗੇ ਗੱਲ ਨੂੰ ਨਾ ਫੈਲਾਓ। ਐਸਾ ਕੋਈ ਕੋਈ ਮੂਰਤੀ ਨੂੰ ਲੈ ਕੇ ਕੋਈ ਬੇਅਦਬੀ ਹੋਈ ਹੋਵੇ ਜਾਂ ਮੰਦਰ ਦੇ ਵਿੱਚ ਐਸੀ ਕੋਈ ਗੱਲ ਨਹੀਂ ਹੈਗੀ। ਇਹ ਸਿਰਫ ਮੰਦਰ ਦੇ ਬਾਹਰ ਤੁਸੀਂ ਦੇਖੋਗੇ ਤਾਂ ਇਹ ਵੀ ਮੰਦਰ ਦੇ ਜਿੱਥੇ ਮੂਰਤੀ ਸਥਾਪਿਤ ਹੈ ਉਸ ਦੇ ਵੀ ਬਾਹਰ ਇੱਕ ਕੋਰੀਡੋਰ ਬਣ ਰਿਹਾ ਹੈਗਾ, ਉਹ ਵੀ ਬਿਲਕੁਲ ਅੰਡਰ ਕੰਸਟਰਕਸ਼ਨ, ਹਲੇ ਬਿਲਕੁਲ ਕੰਸਟਰਕਸ਼ਨ ਸਟਾਰਟ ਹੋਈ ਹੈਗੀ ਹੈ, ਉਹਦੇ ਕੰਮ ਦੇ ਵਿੱਚ ਵਿਘਨ ਪਿਆ ਹੈਗਾ। ਇਸ ਤੋਂ ਇਲਾਵਾ ਉਰੇ ਹੋਰੇ ਹੋਰ ਕੋਈ ਗੱਲ ਐਸੀ ਸਾਹਮਣੇ ਨਹੀਂ ਪਈ।